ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਗੋਦ ਅੰਦਰ ਅੰਮ੍ਰਿਤ ਵੇਲੇ ਦੀ ਆਪਾਂ ਹਾਜ਼ਰੀ ਭਰ ਰਹੇ ਹਾਂ। ਅੱਜ ਸੰਗਰਾਂਦ ਦਾ ਦਿਹਾੜਾ ਹੈ। ਮਾਘ ਦਾ ਮਹੀਨਾ ਸਮਾਪਤ ਹੋਇਆ ਹੈ। ਅੱਜ ਫੱਗਣ ਦਾ ਮਹੀਨਾ ਚੜ੍ਹਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਨੂੰ ਸੁੱਖਾਂ ਭਰਿਆ ਬਖਸ਼ਿਸ਼ ਕਰਨ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਦਿਹਾੜਾ ਜਿੱਥੇ ਅੱਜ ਸੰਗਰਾਂਦ ਹੈ, ਅੱਜ ਪੂਰਨਮਾਸੀ ਵੀ ਹੈ। ਉੱਥੇ ਹੀ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਬੈਠੇ ਸਤਿਗੁਰਾਂ ਦੇ 15 ਭਗਤਾਂ ਵਿੱਚੋਂ ਇੱਕ ਭਗਤ, ਭਗਤ ਰਵਿਦਾਸ ਜੀ, ਉਹਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਭਗਤ ਜੀ ਉਹਨਾਂ ਨੇ ਬੜੀ ਮੁਸ਼ੱਕਤ ਕੀਤੀ ਹੈ, ਮਿਹਨਤ ਕੀਤੀ ਹੈ ਉਸ ਪਰਮਾਤਮਾ ਨੂੰ ਪਾਉਣ ਦੀ। ਤੇ ਆਪਾਂ ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹੀ ਅੱਜ ਕੀਰਤਨ ਤੇ ਕਥਾ ਜੋ ਵਿਚਾਰ ਹੈ ਉਹਨਾਂ ਦੇ ਜੀਵਨ ਦੀ ਆਪਾਂ ਕਰਨੀ ਹੈ। ਅੱਜ ਦੇ ਮਹੀਨੇ ਦੀ ਵਿਚਾਰ ਜੋ ਅੱਜ ਸਤਿਗੁਰਾਂ ਨੇ ਮਹੀਨਾ ਸਾਨੂੰ ਬਖਸ਼ਿਆ ਹੈ, ਫੱਗਣ ਦੇ ਮਹੀਨੇ ਦੀ ਵਿਚਾਰ ਬੜੇ ਪਿਆਰ ਸਤਿਕਾਰ ਨਾਲ ਆਪ ਜੀ ਸਰਵਣ ਕਰੋ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫਲਗੁਣ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਸਮਝਾਣਾ ਕਰਦੇ ਹਨ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਕਹਿਣ ਲੱਗੇ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਇਹ ਬਚਨ ਹਨ, ਜਿੱਥੇ ਪਹਿਲੇ ਮਹੀਨੇ ਦੇ ਵਿੱਚ ਅਗਲਾ ਮਹੀਨਾ ਜਿਹੜਾ ਆਉਣਾ ਨਾ ਜੀ, ਉਹ ਪਹਿਲਾ ਮਹੀਨਾ ਹੋਣਾ। ਇਹ ਆਖਰੀ ਮਹੀਨਾ, ਜਿਵੇਂ ਅੰਗਰੇਜ਼ੀ ਮਹੀਨਿਆਂ ਵਿੱਚੋਂ ਆਪਾਂ ਦਸੰਬਰ ਨੂੰ ਆਖਰੀ ਮੰਨਦੇ ਹਾਂ, ਇਵੇਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੈਲੰਡਰ ਅਨੁਸਾਰ ਇਹ ਮਹੀਨਾ ਆਖਰੀ ਮਹੀਨਾ ਹੈ। ਤੇ ਸਾਹਿਬ ਕਹਿੰਦੇ ਪਹਿਲੇ ਮਹੀਨੇ ਤੋਂ ਜਪਣਾ ਸ਼ੁਰੂ ਕੀਤਾ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਪਹਿਲੇ ਮਹੀਨੇ ਤੋਂ ਜਪਣਾ ਸ਼ੁਰੂ ਕਰ ਲਿਆ ਤੇ ਫਿਰ 12 ਮਹੀਨੇ ਆਨੰਦ ਰਿਹਾ। ਮਹਾਰਾਜ ਜੀ ਕਹਿੰਦੇ ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟਿ ਆਏ। ਜਪਦਿਆਂ ਜਪਦਿਆਂ ਉਸ ਮਾਲਕ ਨੂੰ ਮਿਲ ਪਏ। ਉਹ ਸੱਜਣ ਪ੍ਰਗਟ ਹੋ ਗਿਆ ਜਿਸ ਨੂੰ ਮਿਲਣ ਵਾਸਤੇ ਇਹ ਜੀਵਨ ਮਿਲਿਆ ਸੀ। ਉਸ ਨੂੰ ਪਾ ਲਿਆ। ਜਦੋਂ ਉਹਨੂੰ ਪਾ ਲਿਆ ਤੇ ਜੀਵਨ ਆਨੰਦਮਈ ਬਣ ਗਿਆ। ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਰੱਬ ਦੇ ਪਿਆਰੇ ਨਾਮ ਜਪਣ ਵਾਲੇ ਸੰਤ ਜਨ ਮਿਲ ਗਏ। ਉਹਨਾਂ ਨੇ ਜਪਣ ਦਾ ਵੱਲ ਦੱਸਿਆ। ਕਹਿਣ ਲੱਗੇ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ, ਸਾਨੂੰ ਉਸ ਮਾਲਕ ਨਾਲ ਮਿਲਾ ਦਿੱਤਾ ਹੈ। ਸੇਜ ਸੁਹਾਵੀ ਸਰਬ ਸੁਖ, ਸਾਰੇ ਸੁੱਖ ਹੁਣ ਸਤਿਗੁਰਾਂ ਨੇ ਬਖਸ਼ ਦਿੱਤੇ। ਕਹਿਣ ਲੱਗੇ ਸੇਜ ਸੁਹਾਵੀ, ਸੇਜ ਸੋਹਣੀ ਬਣ ਗਈ। ਹਿਰਦਾ ਜਿਹੜਾ ਹੈ ਨਾ ਜੀ, ਇਹ ਸੋਹਣਾ ਬਣ ਗਿਆ, ਸੁਹਾਵਣਾ ਬਣ ਗਿਆ। ਜਦੋਂ ਹਿਰਦਾ ਚੰਗਾ ਹੋਵੇਗਾ, ਇਹਦੇ ਵਿੱਚ ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾ ਹੋਣਗੇ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਿਰਾਜਣਾ ਜੀ। ਕਹਿਣ ਲੱਗੇ ਹਿਰਦੇ ਵਿੱਚ ਨਿਰਮਲਤਾਈ ਆ ਗਈ, ਹਿਰਦਾ ਸ਼ੁੱਧ ਹੋ ਗਿਆ ਗੁਰੂ ਕੇ ਨਾਮ ਨੂੰ ਜਪ ਕੇ, ਸਿਮਰਨ ਕਰਕੇ। ਤੇ ਕਹਿਣ ਲੱਗੇ ਸੇਜ ਸੁਹਾਵੀ ਸਰਬ ਸੁਖ, ਸਾਰੇ ਸੁੱਖ ਮਹਾਰਾਜ ਜੀ ਨੇ ਝੋਲੀ ਵਿੱਚ ਪਾ ਦਿੱਤੇ। ਹੁਣ ਦੁੱਖਾ ਨਾਹੀ ਜਾਏ, ਹੁਣ ਦੁੱਖ ਨਹੀਂ ਆਉਂਦਾ, ਦੁੱਖ ਜਿਹੜੇ ਹਨ ਨਸ ਗਏ ਹਨ। ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰਿ ਰਾਏ। ਮੇਰੀ ਆਤਮਾ ਵੱਡੇ ਭਾਗਾਂ ਵਾਲੀ ਹੈ। ਮੇਰੇ ਅੰਦਰ ਦੀ ਜਿਹੜੀ ਸਾਡੀ ਆਤਮਾ ਹੈ ਨਾ ਜੀ, ਉਹਦੀ ਗੱਲ ਸਾਹਿਬ ਜੀ ਕਰ ਰਹੇ। ਕਹਿਣ ਲੱਗੇ ਵੱਡਿਆਂ ਭਾਗਾਂ ਵਾਲੀ ਇਹ ਰੂਹ ਹੈ, ਵੱਡੇ ਭਾਗ ਹਨ ਇਸ ਦੇ। ਇਛ ਪੁੰਨੀ ਵਡ ਭਾਗਣੀ, ਸਾਰੀਆਂ ਇੱਛਾ ਪੂਰੀਆਂ ਹੋ ਗਈਆਂ ਇਸ ਵਡਭਾਗਣ ਰੂਹ ਦੀਆਂ। ਵਰ ਪਾਇਆ ਹਰਿ ਰਾਏ, ਹਰੀ ਪਰਮੇਸ਼ਰ ਵਾਹਿਗੁਰੂ ਨੂੰ ਆਪਣਾ ਪਤੀ ਪਰਮੇਸ਼ਰ ਜਾਣ ਲਿਆ। ਮਿਲ ਸਈਆ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹੁਣ ਨਾਮ ਜਪਣ ਵਾਲੀਆਂ ਸੰਗਤਾਂ ਨਾਲ ਮਿਲ ਕਰਕੇ, ਨਾਮ ਜਪਣ ਵਾਲੀਆਂ ਰੂਹਾਂ ਨਾਲ ਮਿਲ ਕਰਕੇ ਕਹਿਣ ਲੱਗੇ ਮਿਲ ਸਈਆ ਮੰਗਲ ਗਾਵਹੀ। ਹੁਣ ਉਸ ਮਾਲਕ ਦੇ ਮੰਗਲ ਨੂੰ, ਉਸ ਮਾਲਕ ਦੇ ਜਸ ਨੂੰ ਗਾਣਾ ਕਰਦਾ ਹੈ। ਇਹ ਜਿਹੜੀ ਆਤਮਾ ਹੈ ਉਸ ਪਰਿਪੂਰਨ ਪਰਮੇਸ਼ਰ ਦਾ ਸਿਮਰਨ ਭਜਨ ਕਰਦੀ ਹੈ ਨਾਮ ਜਪਣ ਵਾਲੀਆਂ ਰੂਹਾਂ ਨਾਲ ਜੁੜ ਕਰਕੇ। ਗੀਤ ਗੋਬਿੰਦ ਅਲਾਏ, ਉਸ ਦੀ ਬਾਣੀ ਨੂੰ, ਉਸ ਦੇ ਗੀਤ ਜਿਹੜੇ ਉਸ ਮਾਲਕ ਦੇ ਸਿਫਤ ਭਰੇ ਗੀਤ ਹਨ। ਸਿਫਤ ਭਰੇ ਗੀਤ ਕਿਹੜੇ ਹਨ? ਭਗਤ ਜੀ ਕਹਿੰਦੇ ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਲੋਕਾਂ ਨੇ ਬਾਣੀ ਨੂੰ ਗੀਤ ਸਮਝਿਆ, ਪਰ ਇਹ ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਦੀ ਵਿਚਾਰ ਹੈ, ਉਸ ਨੂੰ ਮਿਲਣ ਦਾ ਰਸਤਾ ਦੱਸਦੀ ਹੈ। ਕਹਿਣ ਲੱਗੇ ਉਸ ਮਾਲਕ ਦੇ ਫਿਰ ਗੁਣ ਗਾਣਾ ਕੀਤੇ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਉਸ ਹਰੀ ਪਰਮੇਸ਼ਰ ਵਾਹਿਗੁਰੂ ਵਰਗਾ ਕੋਈ ਨਹੀਂ ਹੈ।
ਸਾਹਿਬ ਜੀ ਕਹਿੰਦੇ ਉਹਦੇ ਵਰਗਾ ਦੂਜਾ ਕੋਈ ਹੈ ਹੀ ਨਹੀਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਜੋ ਕਰਨਾ ਹੈ ਉਸ ਮਾਲਕ ਨੇ ਕਰਨਾ ਹੈ, ਉਹਦੇ ਬਿਨਾਂ ਦੂਜਾ ਕੋਈ ਹੋਰ ਕਰਨ ਵਾਲਾ ਨਹੀਂ ਹੈ, ਉਹੀ ਕਰਨ ਵਾਲਾ ਹੈ। ਉਹਨੂੰ ਆਪਾਂ ਪੜ੍ਹਦੇ ਹਾਂ, ਏਕੋ ਜਪ ਏਕੋ ਸਲਾਹੇ, ਏਕ ਸਿਮਰ ਏਕੋ ਮਨ ਆਹੇ, ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਇੱਕੋ ਹੀ ਹੈ। ਇਹਨੂੰ ਸਾਹਿਬ ਕਹਿੰਦੇ ਆ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੇ ਅਘਾਏ, ਬਹੁਰ ਨਾ ਤਿਸਨਾ ਲਾਗੈ ਆਏ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਇੱਕੋ ਹੀ ਹੈ, ਉਹ ਮਾਰਨ ਵਾਲਾ, ਰੱਖਣ ਵਾਲਾ, ਸਾਨੂੰ ਸਵਾਸ ਦੇਣ ਵਾਲਾ, ਸਾਰੀ ਸ੍ਰਿਸ਼ਟੀ ਦਾ ਕਰਤਾ ਸਾਹਿਬ ਕਹਿੰਦੇ ਇੱਕੋ ਹੀ ਹੈ। ਹਰ ਜਿਹਾ ਅਵਰ ਨਾ ਦਿਸਈ, ਉਹਦੇ ਵਰਗਾ ਹੋਰ ਕੋਈ ਨਹੀਂ। ਆਪਾਂ ਬਚਨ ਪੜ੍ਹਦੇ ਹਾਂ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਤੇਰੇ ਘਰ ਵਰਗਾ ਘਰ ਕਿਸੇ ਦਾ ਨਹੀਂ ਹੈ, ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਦੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸਾਹਿਬ ਕਹਿੰਦੇ ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਮੈਂ ਹੁਣ ਕਿਸੇ ਦੂਜੇ ਦੇ ਨੇੜੇ ਨਹੀਂ ਜਾਂਦਾ। ਮੈਨੂੰ ਪਤਾ ਲੱਗ ਗਿਆ ਕਿ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਉਸ ਮਾਲਕ ਨਾਲ ਜੋੜਿਆ ਜਿਹੜਾ ਮੈਨੂੰ ਫ੍ਰੀ ਸਵਾਸ ਦੇ ਰਿਹਾ, ਜਿਹੜਾ ਮੈਨੂੰ ਰਿਜ਼ਕ ਦੇ ਰਿਹਾ ਹੈ। ਮੈਨੂੰ ਉਸ ਮਾਲਕ ਨਾਲ ਸੱਚੇ ਪਾਤਸ਼ਾਹ ਜੀ ਨੇ ਜੋੜਿਆ। ਮੈਨੂੰ ਹੁਣ ਉਹਦੇ ਤੋਂ ਬਿਨਾਂ ਸੁੱਖ ਦੇਣ ਵਾਲਾ ਦੂਜਾ ਕੋਈ ਨਜ਼ਰ ਨਹੀਂ ਆਉਂਦਾ। ਹਲਤ ਪਲਤ ਸਵਾਰਿਅਨ। ਸਾਹਿਬ ਜੀ ਕਿੰਨੇ ਬਚਨ ਪਿਆਰੇ ਕਰਦੇ ਆ। ਕਹਿਣ ਲੱਗੇ ਉਸ ਮਾਲਕ ਨੇ ਮੇਰਾ ਇਹ ਵੀ ਲੋਕ ਸਵਾਰ ਦਿੱਤਾ ਤੇ ਪਰਲੋਕ ਵੀ ਸਵਾਰ ਦਿੱਤਾ। ਹੁਣ ਗੁਰੂ ਕੀ ਬਾਣੀ ਤੇ ਲੋਕ ਪਰਲੋਕ ਸਾਡਾ ਸਵਾਰਨਾ ਚਾਹੁੰਦੀ। ਅਸੀਂ ਹੁਣ ਗੁਰੂ ਦੇ ਆਖੇ ਨਹੀਂ ਲੱਗਣਾ ਚਾਹੁੰਦੇ ਤੇ ਸੁਖੀ ਕਿੱਥੋਂ ਹੋਣਾ? ਸੁਖੀ ਹੋਣ ਦੇ ਢੰਗ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਦੱਸੇ ਜੀ ਵੀ ਤੂੰ ਏਦਾਂ ਤੁਰ ਪਵੀਂ, ਆਹ ਕੰਮ ਤੂੰ ਕਰਨ ਲੱਗ ਜਾਈਂ, ਤੂੰ ਸੁਖੀ ਹੋ ਜਾਏਗਾ। ਸਾਹਿਬ ਕਹਿੰਦੇ ਹਲਤ ਪਲਤ ਸਵਾਰਿਅਨ, ਹਲਤ ਵੀ ਸਵਾਰ ਦਿੱਤਾ, ਪਲਤ ਵੀ ਸਵਾਰ ਦਿੱਤਾ। ਪਲਤ ਉਹਨੂੰ ਕਹਿੰਦੇ ਆ ਜਦੋਂ ਆਪਣੇ ਸਰੀਰ ਨੂੰ ਆਪਾਂ ਛੱਡ ਕੇ ਅੱਗੇ ਸਾਡੀ ਆਤਮਾ ਨੇ ਜਾਣਾ ਨਾ, ਉੱਥੇ ਵੀ ਸਾਨੂੰ ਫਿਰ ਮਾਰ ਨਹੀਂ ਖਾਣੀ ਪਏਗੀ। ਜਿਨੇ ਸਤਿਗੁਰਾਂ ਦੇ ਆਖੇ ਲੱਗ ਕੇ ਭਜਨ ਕੀਤਾ ਹੈ, ਬੰਦਗੀ ਕੀਤੀ ਹੈ, ਨਾਮ ਜਪਿਆ ਹੈ, ਸਿਮਰਨ ਕੀਤਾ ਹੈ, ਕਹਿਣ ਲੱਗੇ ਉਹਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ। ਆਪਾਂ ਪੜ੍ਹਦੇ ਹਾਂ ਨਾ ਜੀ ਸੁਖਮਨੀ ਸਾਹਿਬ ਜੀ ਦੀ ਬਾਣੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਦਾ ਹਲਤ ਤੇ ਪਲਤ ਸਵਾਰਿਆ ਜਾਂਦਾ ਹੈ। ਸਾਹਿਬ ਕਹਿੰਦੇ ਗੁਰੂ ਨੇ ਕਿਰਪਾ ਕੀਤੀ, ਹਲਤ ਪਲਤ ਸਵਾਰਿਅਨ। ਇਹ ਅੱਜ ਦਾ ਮਹੀਨਾ ਜਿਹੜਾ ਫੱਗਣ ਦਾ ਮਹੀਨਾ ਚੜ੍ਹਿਆ ਨਾ ਜੀ, ਇਸ ਮਹੀਨੇ ਦੁਆਰਾ ਸਤਿਗੁਰੂ ਜੀ ਸਾਨੂੰ ਅਸੀਸਾਂ ਦੇ ਰਹੇ। ਕਹਿਣ ਲੱਗੇ ਆਹ ਕੰਮ ਤੂੰ ਕਰ ਲਈਂ, ਤੂੰ ਸੁਖੀ ਹੋ ਜਾਏਗਾ। ਹਲਤ ਪਲਤ ਸਵਾਰਿਅਨ, ਨਿਹਚਲ ਦਿੱਤਿਅਨ ਜਾਇ। ਨਿਹਚਲ ਉਹ ਚੀਜ਼ ਹੁੰਦੀ ਜਿਹੜੀ ਕਿ ਚੀਜ਼ ਦਾ ਕਦੇ ਨਾਸ ਨਹੀਂ ਹੁੰਦਾ।
ਕਹਿੰਦੇ ਉਸ ਨੇ ਆਪਣੇ ਘਰ ਵਿੱਚ ਮੈਨੂੰ ਥਾਂ ਦੇ ਦਿੱਤੀ, ਜਿਸ ਘਰ ਦਾ ਕਦੇ ਵੀ ਨਾਸ ਨਹੀਂ। ਉਹ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਘਰ ਜਿਹੜਾ ਹੈ ਨਾ ਜੀ, ਉਹ ਸਦਾ ਜੁਗੋ ਜੁਗ ਅਟਲ ਹੈ। ਉਸ ਮਾਲਕ ਨੇ ਆਪਣੇ ਘਰ ਵਿੱਚ ਥਾਂ ਵੀ ਦੇ ਦਿੱਤੀ, ਮੇਰਾ ਹਲਤ ਵੀ ਸਵਾਰਿਆ, ਪਲਤ ਵੀ ਸਵਾਰ ਦਿੱਤਾ। ਸੰਸਾਰ ਸਾਗਰ ਤੇ ਰਖਿਓ ਨਾ, ਮੈਨੂੰ ਇਸ ਸੰਸਾਰ ਸਾਗਰ ਦੀ ਸੇਕ ਤੋਂ, ਮਹਾਰਾਜ ਜੀ, ਇਸ ਸੰਸਾਰ ਵਿੱਚ ਬੜਾ ਸੇਕ ਹੈ ਜੀ, ਵਿਕਾਰਾਂ ਦਾ ਸੇਕ ਹੈ, ਨਿੰਦਿਆ, ਝੂਠ, ਈਰਖਾ, ਦਵੈਸ਼, ਇਹ ਸਾਰਾ ਸੇਕ ਹੀ ਹੈ। ਸਾਹਿਬ ਕਹਿੰਦੇ ਮੈਨੂੰ ਇਸ ਸੇਕ ਤੋਂ ਮਹਾਰਾਜ ਜੀ ਨੇ, ਇਸ ਸਾਗਰ ਵਿੱਚੋਂ ਮਹਾਰਾਜ ਜੀ ਨੇ ਆਪ ਬਾਂਹ ਫੜ ਕੇ ਕੱਢ ਲਿਆ। ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਕਹਿਣ ਲੱਗੇ, ਸੰਸਾਰ ਸਾਗਰ ਤੇ ਰਖਿਓ ਨਾ, ਬਹੁੜ ਨਾ ਜਨਮੈ ਧਾਏ। ਮੁੜ ਕੇ ਹੁਣ ਜਨਮ ਮਰਨ ਵਾਲਾ ਗੇੜ ਮੇਰਾ ਗੁਰੂ ਨੇ ਕੱਟ ਦਿੱਤਾ ਹੈ। ਜਿਹਵਾ ਏਕ ਅਨੇਕ ਗੁਣ, ਮੇਰੇ ਕੋਲ ਜਿਹਵਾ ਇੱਕ ਹੈ ਤੇ ਮੇਰੇ ਵਾਹਿਗੁਰੂ ਵਿੱਚ ਗੁਣ ਬੜੇ ਹਨ। ਮੈਂ ਬਿਆਨ ਨਹੀਂ ਕਰ ਸਕਦਾ ਇੱਕ ਜਿਹਵਾ ਨਾਲ। ਮੇਰੇ ਕੋਲ ਤੇ 20 ਲੱਖ ਜਿਹਵਾ ਵੀ ਹੋ ਜਾਣ, ਗੁਰੂ ਨਾਨਕ ਸਾਹਿਬ ਪਿਤਾ ਜੀ ਕਹਿੰਦੇ ਹੈ, ਜੇ 20 ਲੱਖ ਜਿਹਵਾ ਵੀ ਮੇਰੇ ਕੋਲ ਹੋਵੇ ਨਾ, ਮੈਂ ਫਿਰ ਵੀ ਬਿਆਨ ਨਹੀਂ ਕਰ ਸਕਦਾ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਕਹਿਣ ਲੱਗੇ, ਮੈਂ ਤਰਿਆ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕਰਕੇ। ਪਿਆਰਿਓ, ਚਰਨਾਂ ਨਾਲ ਜੁੜਾਂਗੇ। ਗੁਰੂ ਦੇ ਚਰਨ ਕਿਹੜੇ? ਗੁਰੂ ਦਾ ਸ਼ਬਦ। ਗੁਰੂ ਦੇ ਸ਼ਬਦ ਨਾਲ ਆਪਾਂ ਜੁੜਨਾ ਹੈ। ਸਤਿਗੁਰੂ ਜੀ ਕਹਿੰਦੇ, ਫਿਰ ਇਸ ਜੀਵਨ ਨੂੰ ਸਤਿਗੁਰੂ ਜੀ ਤਾਰ ਦਿੰਦੇ, ਭਵ ਸਾਗਰ ਤੋਂ ਜੀਵ ਪਾਰ ਹੋ ਜਾਂਦਾ ਹੈ। ਫਲਗੁਣ ਨਿਤ ਸਲਾਹੀਐ, ਫੱਗਣ ਦੇ ਮਹੀਨੇ ਦੁਆਰਾ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਹਨ, ਨਿਤ ਤੂੰ ਉਸ ਮਾਲਕ ਦਾ ਸਿਮਰਨ ਕਰਿਆ ਕਰ, ਭਜਨ ਕਰਿਆ ਕਰ, ਨਿਤ ਸਲਾਹਿਆ ਕਰ। ਫਲਗੁਣ ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤਮਾਏ। ਉਹਨੂੰ ਇੱਕ ਤਿਲ ਭਰ ਜਿੰਨੀ ਵੀ ਤਮਾ ਨਹੀਂ ਹੈ। ਉਹ ਵੱਡਾ ਹੈ ਨਾ ਜੀ, ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਤਿਲ ਭਰ ਜਿੰਨੀ ਵੀ ਤਮਾ ਨਹੀਂ ਹੈ। ਉਸ ਮਾਲਕ ਨੂੰ, ਉਹ ਜਿਹੜਾ ਮਾਲਕ ਹੈ ਨਾ, ਸਾਡਾ ਸਾਰਿਆਂ ਦਾ ਕਰਤਾ ਜਿਹੜਾ ਹੈ, ਸਾਹਿਬ ਕਹਿੰਦੇ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉਹ ਦੇ ਕੇ ਕਦੇ ਪਛੋਤਾਉਂਦਾ, ਉਹਨੂੰ ਕੋਈ ਤਮਾ ਨਹੀਂ ਹੈ। ਇਹ ਸਤਿਗੁਰਾਂ ਨੇ ਕਿਰਪਾ ਕੀਤੀ, ਫਲਗੁਣ ਦੇ ਮਹੀਨੇ ਦੀ ਵਿਚਾਰ ਆਪ ਜੀਆਂ ਨੇ ਸਰਵਣ ਕੀਤੀ। ਸਾਹਿਬ ਦੀ ਬਾਣੀ ਅਗਾਧ ਬੋਧ ਹੈ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ। ਗੁਰੂ ਸਾਹਿਬ ਕਿਰਪਾ ਕਰਨ। ਆਪ ਸਾਰੀਆਂ ਸੰਗਤਾਂ ਨੇ ਸਤਿਗੁਰਾਂ ਦੇ ਉਪਦੇਸ਼ ਤੇ ਚੱਲ ਕਰਕੇ ਲਾਹਾ ਪ੍ਰਾਪਤ ਕਰਨਾ ਜੀ। ਆਓ, ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਪਾਵਨ ਬਚਨ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਭਗਤ ਰਵਿਦਾਸ ਜੀਆਂ ਦੀ ਪਾਵਨ ਪਵਿੱਤਰ ਰਚਨਾ ਤੋਂ ਉਚਾਰਨ ਕੀਤਾ ਇਹ ਪਾਵਨ ਪਵਿੱਤਰ ਸ਼ਬਦ ਹੈ।